ਮੈਂ ਨਾਲ ਦੀ ਨਾਲ ਇਹਨਾਂ ਨੂੰ ਚੇਂਜ ਕਰਤਾ, ਇਹ ਹੋ ਗਏ ਰਿਲੈਕਸ ਬਿਲਕੁਲ।
ਬਹੁਤ ਵਧੀਆ ਡੀਲਿੰਗ ਆ।
ਜੈ ਮਾਤਾ ਦੀ ਦੋਸਤੋ, ਬਲਜੀਤ ਮੈਡਮ ਆਏ ਸੀ ਮੰਡੀ ਅਹਿਮਦਗੜ੍ਹ ਤੋਂ। ਇਹ ਆਏ ਸੀ ਪਹਿਲਾਂ ਮੇਰੇ ਕੋਲੋਂ ਨਾ, ਤਿੰਨ ਚਾਰ ਦਿਨ ਹੋਏ ਨੇ ਜੀ।
ਜੀ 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 ਜੀ।
ਤਿੰਨ ਚਾਰ ਦਿਨ ਪਹਿਲਾਂ ਨਾ ਮੇਰੇ ਕੋਲੋਂ ਸੈੱਟ ਲੈ ਕੇ ਗਏ ਸੀ ਤਿੰਨ ਹਜ਼ਾਰ ਰੁਪਏ ਦਾ ਪੁਰਾਣਾ, ਔਰ ਅਹਿਮਦਗੜ੍ਹ ਤੋਂ ਸਪੈਸ਼ਲ ਆਏ ਸੀ ਮੈਡਮ।
ਜੀ।
ਇਹਨਾਂ ਦਾ ਕੰਮ ਹੈਗਾ ਵਾ ਡੀਸੀ, ਡੀਐਚਐਲ ਔਰ ਫੈਡੈਕਸ ਔਰ ਪੇਟੀ ਮਾਰਕੀਟ ਇਹਨਾਂ ਦਾ ਕੰਮ ਹੈ। ਬਹੁਤ ਵਧੀਆ ਕੰਮ ਕਰਦੇ ਨੇ ਇਹ ਕੋਰੀਅਰ ਦਾ। ਔਰ ਇਹਨਾਂ ਨੂੰ ਕੁਝ ਪ੍ਰੋਬਲਮ ਆਈ ਸੈੱਟ ਦੇ ਵਿੱਚ, ਨਾਲ ਦੀ ਨਾਲ ਅੱਜ ਮੇਰੇ ਕੋਲੇ ਆਏ। ਲਾਈਕ ਇਹਨਾਂ ਨੇ ਬਸ ਸਿਰਫ ਮੈਨੂੰ ਇੰਨਾ ਹੀ ਕਿਹਾ ਕਿ ਕਿ ਬ੍ਰਦਰ, ਇਹ ਸੈੱਟ ਠੀਕ ਨਹੀਂ ਚੱਲਦਾ। ਕੁਦਰਤੀ ਹੁੰਦਾ ਜਿਵੇਂ ਕਿ ਸੇਮ ਟੂ ਸੇਮ ਇਹਦੇ ਨਾਲ ਦਾ ਮੇਰੇ ਕੋਲੇ ਹੋਰ ਮਾਡਲ ਪਿਆ ਸੀ, ਬਿਲਕੁਲ ਸੀਲਡ ਫੋਨ ਪਿਆ ਸੀ, ਬਿਲਕੁਲ Samsung ਦਾ। ਮੈਂ ਨਾਲ ਦੀ ਨਾਲ ਦੂਜੀ ਗੱਲ ਨਹੀਂ ਸੁਣੀ, ਮੈਡਮ ਨੂੰ ਨਾਲ ਦੀ ਨਾਲ ਪਕੜਾਤਾ। ਮੈਂ ਕਿਹਾ ਲੋ ਜੀ, ਮੈਂ ਤੁਹਾਡਾ ਚੇਂਜ ਕਰਤਾ, ਇਹ ਮੇਰਾ ਹੋ ਗਿਆ। ਇਹ ਮੇਰਾ ਹੀ ਫੋਨ ਸੀ ਜਦ ਤੱਕ, ਚਾਹੇ ਤੁਹਾਡੇ ਕੋਲ ਹੀ ਚੱਲਦਾ ਸੀ, ਪਰ ਫੋਨ ਇਹ ਮੇਰਾ ਹੀ ਹੈ। ਮੈਂ ਨਾਲ ਦੀ ਨਾਲ ਇਹਨਾਂ ਨੂੰ ਚੇਂਜ ਕਰਤਾ, ਇਹ ਹੋ ਗਏ ਰਿਲੈਕਸ ਬਿਲਕੁਲ। ਬਾਕੀ ਮੈਡਮ ਦੱਸਣਗੇ ਇਹ ਗੱਲ ਸਹੀ ਹੈ ਜਾਂ ਗਲਤ ਹੈ। ਹਾਂਜੀ ਮੈਡਮ, ਦੱਸੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਕੰਮ ਆ ਜੀ ਇਹਨਾਂ ਦਾ, ਦੀਪਕ ਕੁਮਾਰ ਜੀਆਂ ਦਾ, ਤੇ ਬਹੁਤ ਵਧੀਆ ਡੀਲਿੰਗ ਆ। ਬਟ ਇਹਨਾਂ ਨੇ ਮੇਰੀ ਦੂਸਰੀ ਗੱਲ ਨਹੀਂ ਸੁਣੀ ਹੈਗੀ। ਉਹਨਾਂ ਨੇ ਨਾਲ ਦੀ ਨਾਲ ਮੈਨੂੰ ਫੋਨ ਰਿਸੀਵਿੰਗ ਕਰਵਾਇਆ। ਬਟ ਮੇਰਾ ਦਫ਼ਤਰ ਹੈਗਾ right way D T D C Ahmedgarh. Please Deepak Kumar ji ਤੇ ਮੈਡਮ ਬਲਜੀਤ ਨੂੰ ਜ਼ਰੂਰ ਸਪੋਰਟ ਕਰੋ ਜੀ। ਬੈਸਟ ਆਫ ਲੱਕ ਦੀਪਕ ਜੀ, ਬਹੁਤ ਵਧੀਆ ਕੰਮ ਆ ਜੀ।
Thank you ਜੀ, thank you, thank you so much,
ਬਹੁਤ ਜੀ, ਬਹੁਤ ਰਿਚ ਫੈਮਿਲੀ ਆ ਸਾਰੀ ਜੋ ਵੀ ਹੈਗੀ ਆਫਿਸ ਦੇ ਵਿੱਚ, ਤੇ ਬੈਸਟ ਆਫ ਲੱਕ ਸਾਰਿਆਂ ਨੂੰ ਜੀ।
thank you, thank you, thank you, thank you ਜੀ, thank you ਜੀ, thank you.
thanks ਜੀ ਮੇਰੇ ਵੱਲੋਂ ਬਹੁਤ ਬਹੁਤ ਜੀ।
ਜੈ ਮਾਤਾ ਦੀ, ਜੈ ਮਾਤਾ।
ਹਾਂਜੀ ਹਾਂਜੀ, ਜੈ ਮਾਤਾ ਜੀ।